ਕਾ ਝੰਡੇ ਆਲਾ ਤੋਂ ਹਰ ਪਿੰਡ ਤੋਂ ਆਏ ਬਤਵੰਤੇ ਸਚਨੋ ਗੱਜ ਕੇ ਫਤਬਲਾਓ ਵਾਹਿਗੁਰੂ ਦੀ ਕਾਹਲਾ ਮੈਂ ਤੁਹਾਡੇ ਨਾਲ ਕਈ ਵਿਚਾਰਾਂ ਕਰਨ ਵਾਸਤੇ ਆਇਆ ਹਾਂ ਕਈ ਸਵਾਲ ਜਿਹੜੇ ਤੁਸੀਂ ਆਪਣੇ ਆਪ ਨੂੰ ਪੁੱਛਨੇ ਆ ਤੇ ਉਹਦਾ ਜਵਾਬ ਲੱਭਣਾ ਹੈ ਪਹਿਲਾ ਸਵਾਲ ਹੈ ਕਿ ਬੰਦੀ ਸਿੱਖ ਕੌਣ ਹੈ ਜਿਹੜਾ ਬੰਦੀ ਸਿੱਖ ਪਰਿਵਾਰ ਉਹ ਹੈ ਜਿਨ੍ਹਾਂ ਨੇ ਪੂਰੀ ਸਜ਼ਾ ਕੱਟੀ ਉਸ ਮਾਹੌਲ ਵਿੱਚ ਜਦੋਂ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹ ਜਜ਼ਬਾਤੀ ਹੋ ਗਏ ਜਦੋਂ ਕਾਂਗਰਸ ਨੇ ਹਜ਼ਾਰਾਂ ਸਿੱਖ ਭੈਣ ਭਰਾਵਾਂ ਦਾ ਕਤਲ ਕੀਤਾ ਉਹ ਜਜ਼ਬਾਤੀ ਹੋ ਗਏ ਉਸ ਜਸਪਾਤ ਵਿੱਚ ਉਹਨਾਂ ਨੇ ਕਦਮ ਚੁੱਕੇ ਚੁੱਕੇ ਉਹਨਾਂ ਨੇ ਆਪਣੀ ਸਾਰੀ ਸਜ਼ਾ ਪੂਰੀ ਕੀਤੀ ਪੂਰੀ ਕਰਨ ਦੇ ਬਾਅਦ ਉਹ ਤੋਂ ਵੀ ਦੂਣੀ ਹੋ ਗਈ ਪਰ ਉਹ ਛੱਡ ਨਹੀਂ ਜਾ ਰਹੇ ਬੰਦੀ ਸੀ ਕੋ ਨਹੀਂ ਹਰੇ ਸਾਲ ਜੇਲ੍ਹ ਜਿ ਨਹੀਂ ਹੋਇਆ ਤੇ ਚੀਕਾਂ ਨਿਕਲੀਆਂ ਪਈਆਂ ਭਾਈ ਗੁਰਦੀਪ ਸਿੰਘ ਖੜਾ उन्होंने धर्मपत्री थोड़ी हम आई सी चौंती साल हो गए जेल से भाई बलवंत राज उन्नती साल हो गए प्रोफेसर दविंदरपाल भोलर उन्नती साल हो गए जगतार खवरा अठाई साल भाई परमजीत सिंह प्योरा न अठाई साल सारी कौम अकाली दल श्रोमणी गुरद्वारा प्रबंधक कमेटी इन्ना बंदी सिखा चलाम लगी है ਭਾਈ ਅਮਰਤਪਾਲ ਜੀ ਨੇ ਸਾਰੀ ਵਕੀਲਾ ਦੀ ਸੇਵਾ ਐਜੀਪੀਸੀ ਜੀ ਉਹਨਾਂ ਦੇ ਪਰਿਵਾਰਾਂ ਨੂੰ ਸਾਰਾ ਸਾਥ ਐਜੀਪੀਸੀ ਦਿੰਦੀ ਅਚਾਨਕ ਉਹਨਾਂ ਚ ਕੀ ਆ ਗਿਆ ਕਿ ਮੈਂ ਹੁਣ ਐਮਪੀ ਬੰਨਾ ਮੈਂ ਪੁੱਛਣਾ ਚਾਹਣਾ ਜਦੋਂ ਅਸੀਂ ਭਾਈ ਰਾਜੂ ਵਾਲਾ ਦੀ ਭੈਣ ਨੂੰ ਖੜਾ ਕੀਤਾ ਛਡੌਣ ਵਾਸਤੇ ਮੈਂ ਆਪ ਸਿਮਰਨਜੀਤ ਸਿੰਘ ਮੰਦਿਰੇ ਗਿਆ ਹੱਥ ਜੋੜ ਕੇ ਮੈਂ ਕਿਹਾ ਬੇਨਤੀ ਕੀਤੀ ਕਿ ਆਪਾਂ ਇਕੱਠੇ ਹੋ ਜੀਏ ਐਕਤੀ ਬੀਬੀ ਜੀ ਨੂੰ ਕੋਈ ਭੈਣ ਨੂੰ ਖੜਾ ਕਰਦੀਏ ਤੇ ਤੁਸੀਂ ਸਾਡਾ ਸਾਥ ਦਿਓ ਕਹਿੰਦਾ ਨਹੀਂ ਮੈਂ ਆਪ ਲੜਨਾ ਕੋਈ ਮੱਤੀ ਜਕ ਨਹੀਂ ਆ ਜਿਹੜੇ ਲੋਕ ਹੁਣ ਭਾਈ ਸਾਹਿਬ ਨਾਲ ਤਰੇਫਰ ਦੇ ਸਾਰਿਆਂ ਨੂੰ ਮੈਂ ਬੇਨਤੀ ਕੀਤੀ ਕਿ ਅੱਪਾ ਸਾਰੇ ਬੰਦੀ ਸਿੱਖ ਛਡਾਉਣੇ ਐ ਸਾਡਾ ਸਾਥ ਦੇ ਦਿਓ ਨਾ ਨਹੀਂ ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹਣਾ ਹੈ ਦੇਖੋ ਮੈਂ ਕਿਸੇ ਦੇ ਖਿਲਾਫ ਨਹੀਂ ਐ ਨਾ ਮੈਂ ਬੋਲਣਾ ਮੈਂ ਜਿਹੜੇ ਸਵਾਲ ਪੁੱਛ ਰਿਹਾ ਉਹ ਸਵਾਲ ਤੁਸੀਂ ਆਪਣੇ ਆਪ ਨੂੰ ਪੁੱਛੋ ਤੇ ਉਹਦਾ ਜਵਾਬ ਜਿਹੜੇ ਤੁਹਾਡੇ ਕੋਲ ਆਉਂਦੇ ਐ ਉਹਨਾਂ ਨੂੰ ਤੁਸੀਂ ਵੀ ਜਵਾਬ ਦਿਓ ਇਹਦਾ ਪੰਥ ਕੀ ਹੈ ਕਿ ਇੱਕ ਦਿਨ ਬੰਦਾ ਚੋਲਾ ਪਾਲੇ ਅਮਰਿਤ ਛਕਲੇ ਉਹ ਪੰਥ ਪੰਜਾਂ ਦਾ ਕਿ 103 ਸਾਲ ਪੁਰਾਣੀ ਪੰਦੀ ਜਮਾਤ ਉਹ ਪੰਥ ਹੈ ਜਿਹੜਾ ਹੁੰਦਾ ਅਕਾਲੀ ਮੰਦੇ ਗਲਾਬ ਚੋਰਾ ਪਾ ਕੇ ਗਾਤਰਾ ਪਾ ਕੇ ਨਿਸ਼ਾਨਾ ਨਾ ਕਾਂਗਰਸ ਹੈ ਨਾ ਆਪ ਹੈ ਨਾ ਬੀਜੇਪੀ ਹੈ ਨਿਸ਼ਾਨਾ ਕਾਲੀ ਦੇ ਲਈ ਹੈ ਉਹ ਕੌਣ ਹੈ ਕਿਹੜੀਆਂ ਏਜੰਸੀਆਂ ਦੇ ਬੰਦੇ ਹੈ ਕਿਤੇ ਆਪਾਂ ਵਿਚਾਰੇ ਹੁਣ ਮੈਂ ਪੁੱਛਣਾ ਚਾਹਣਾ ਹੈ ਭਾਈ ਸਾਹਿਬ ਨੇ ਐਲਾਨ ਕੀਤਾ ਮੈਂ 86 ਇਲੈਕਸ਼ਨ ਕਿਦੇ ਨਹੀਂ ਲੜਨਾ ਮੈਂ ਤਾਂ ਧਰਮ ਦਾ ਪ੍ਰਚਾਰ ਕਰਨਾ ਨਸ਼ੇ ਛਡਾਉਣੇ ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ ਧਰਮ ਦਾ ਪ੍ਰਚਾਰ ਤੇ ਸਿਆਸਤ ਪਰ ਇੱਕਦਮ ਰਾਤ ਨੂੰ ਮਨ ਕਿਉਂ ਬਦਲ ਜਾਂਦਾ ਹੈ ਕਿ ਕਾਲੀ ਦਲ ਦੀ ਚੜ੍ਹ ਘੋਰੀਏ ਤੇ ਆਪਾਂ ਰੋਕੀਏ ਲੜਾਈ ਵਿੱਚ ਪੁੱਛਣਾ ਚਾਹੁੰਦਾ ਸਾਰੇ ਬੈਠੇ ਐ ਕੋਈ ਦੱਸ ਸਕਦਾ ਇੱਕ ਸਾਲ ਪਹਿਲੇ ਭਾਈ ਅਮਰਿੰਦ ਪਾਜੀ ਕਿੱਥੇ ਰਹਿੰਦੇ ਹੁੰਦੇ ਸੀ ਇੱਕ ਸਾਲ ਪਹਿਲੇ ਕਿੱਥੇ ਸੀ ਕੀ ਕੰਮ ਕਰਦਾ ਸੀ ਦੁਬਈ ਰਹਿੰਦੇ ਦੁਬਈ ਇਹ ਦੁਬਈ ਕਰਦੇ ਕੀ ਹੁੰਦੇ ਸੀ ਦੇ ਪਤਵੰਤਨ ਦੇ ਸੀ ਸਤਿਨਾਮ ਹੈ ਤਾਂ ਇਹ ਜੇ ਹੁੰਦੇ ਦੀ ਬਾਈ ਵਰਗੇ ਹੈ ਪੁੱਛੋ ਪਾਠ ਕਰਦੇ ਨਾ ਪਾਠ ਕਰਦੇ ਨਾ ਜਿੰਨਾ ਪਾਉਂਦੇ ਇੱਕਦਮ ਹਵਾਈ ਜਗਤ ਬੜਾ ਉੱਤਰਦਾ ਬਾਲ ਵੀ ਕਹਿੰਦਾ ਮੈਂ ਰੱਖਨੇ ਆ ਅੰਮ੍ਰਿਤ ਵੀ ਛਕ ਲੈਂਦਾ ਚੋਲੇ ਵੀ ਪਾਲੰਦਾ ਤੇ ਪੂਰਾ ਡਰਾਮਾ ਕਰ ਲੈਂਦਾ ਕੋਈ ਰੋਕਦਾ ਨਹੀਂ ਫਿਰ ਜਦੋਂ ਮਾਹੌਲ ਬਣ ਜਾਂਦਾ ਹੈ ਉਹਨੂੰ ਫੜ ਕੇ ਰੱਖ ਲੈਂਦੇ ਆ ਉਹਦੇ ਬਾਅਦ ਜਦੋਂ ਲੋੜ ਪਈ ਖੜਾ ਕਰ ਦਿੰਦੇ ਆ ਕਿਵੇਂ ਸੋਚੋ ਇੱਕ ਸਾਲ ਚ ਬੰਦਾ ਇੰਨਾ ਤੰਤਕ ਹੋ ਗਿਆ ਕਿ 103 ਸਾਲ ਪੁਰਾਣੀ ਨੂੰ ਆਪਾਂ ਸੰਭੇ ਨਹੀਂ ਕੋਤਕ 103 ਸਾਲ ਪੁਰਾਣੀ ਪਾਰਟੀ ਆ ਥੋੜੀ ਪਾਰਟੀ ਆ ਥੋੜੇ ਬਜ਼ੁਰਗਾਂ ਦੀ ਇਹ ਕੌਮ ਦੀ ਕਿੱਥੇ ਬੰਦੀ ਹੈ ਕੌਮ ਦੀ ਫੌਜ ਹੈ ਲੈ ਦੂਜੀ ਗੱਲ ਯਾਨੀ 1 ਸਾਲ ਚ ਜਿਹੜਾ ਬੰਦਾ ਨਹੀਂ ਕੱਟ ਸਕਦਾ ਉਹ ਕੌਮ ਦੀ ਰਵਾਇਤ ਕਿੱਥੇ ਕਰੂ ਜਿਹੜੇ 1 ਸਾਲ ਯੇਹ ਗਰਮੀ ਲੱਗੇ ਚੱਲੀ ਆਂਦੀ ਹੈ ਕੌਮ ਦੀ ਕੌਮ ਦੀ ਅਗਵਾਈ ਕੀਤੀ ਹੈ ਅਕਾਲੀ ਸ਼ਬਦ ਲੀਡਰਸ਼ਿਪ ਇਸਤਪ੍ਰਕਾਸ਼ ਸਿੰਘ ਬਾਦਲ ਨੇ 16 ਸਾਲ ਜੇਲ ਕੱਟੀ ਹੈ 16 ਸਾਲ ਇੰਨੇ ਸੇ ਐਨਐਸਏ 16 ਸਾਲ ਜਦੋਂ ਜੇਲ੍ਹ ਜਾਂਦੇ ਸੀ ਕਿਤੇ ਮੈਂ ਜਾਂ ਮੇਰੀ ਮਾਤਾ ਜੀ ਨੇ ਧਰਮੇ ਨਹੀਂ ਦਿੱਤੇ ਕਿ ਸਾਨੂੰ ਸਾਡੇ ਮੇਰੇ ਪਿਤਾ ਨੂੰ ਛੁਡਾ ਦਿਓ ਮੇਰੇ ਘਰ ਵਾਲੇ ਨੂੰ ਛੁਡਾ ਲਓ ਕੋਈ ਨਹੀਂ ਕੀਤੇ ਇੱਥੇ ਜਿਸਦਾਰ ਬੈਠੇ ਹੋਣੇ ਜਿਨ੍ਹਾਂ ਨੇ ਬਾਦਲ ਸਾਹਿਬ ਦੇ ਨਾਲ ਜਿਨ੍ਹਾਂ ਤੇ ਐਨਐਸਏ ਲੱਗਿਆ ਹੋਣਾ ਉਹਨਾਂ ਨੇ ਘਰ ਵਾਲਿਆਂ ਨੇ ਕਿਤੇ ਧਰਮੇ ਨਹੀਂ ਦਿੱਤੇ ਕਿ ਸਾਨੂੰ ਛੁਡਾ ਦਿਓ ਅਸੀਂ ਜਿਕਾਰਾ ਛੱਡ ਕੇ ਅੰਦਰ ਜਾਂਦੇ ਸੀ ਬੋਲੇ ਜੋ ਜਹਾ ਸੋ ਅਭੀ ਸਾਹਮਣੇ ਕੋਈ ਹੈ ਜਿਨ੍ਹਾਂ ਨੇ ਡੇਲ ਕੱਟੀ ਸੀ ਉਸਦੇ ਤੁਹਾਡੇ ਡੈਡੀ ਨੇ ਕੱਟੀ ਸੀ ਹੁਣ ਦੱਸੋ ਤੁਹਾਨੂੰ ਡੈਡੀ ਨੂੰ ਪਤਾ ਸੀ ਕਿ 2 ਮਹੀਨੇ ਰੱਖਣੇ ਆ ਜਾਂ 10 ਸਾਲ ਰੱਖਣੇ ਉਹ ਆਪ ਪੁਲਿਸ ਦੇ ਥਾਣੇ ਦੇ ਸਾਹਮਣੇ ਗਏ ਕਿ ਸਾਨੂੰ ਫੜੋ ਅੱਛਾ ਇੱਕ ਹੋਰ ਗੱਲ ਦੱਸੋ ਅਕਾਲੀ ਗੱਲ ਦੇ ਲੀਡਰ ਆਪ ਜਾਂਦੇ ਸੀ ਸਾਨੂੰ ਫੜੋ ਕਿਤੇ ਕੱਲੀ ਇਲ ਦੇ ਲੂਡਰ ਗੱਡੀਆਂ ਚ ਭੇਸ ਬਦਲ ਕੇ ਲੋਕਾਂ ਦੇ ਘਰੇ ਲੁਕ ਲੁਕੇ ਨਹੀਂ ਆਪਣੇ ਆਪ ਨੂੰ ਸੰਭਰਵ ਕੀਤਾ ਫਰਕ ਦੇਖੋ ਫਰਕ ਦੇਖੋ ਤੁਸੀਂ ਇਹ ਚਾਹੁੰਦੇ ਆ ਕਿ ਗਵਾਈ ਬਰੇ ਸਾਡੀ ਕੌਮ ਦੀ ਗਵਾਈ ਕੌਣ ਕਰੂਗਾ ਉਹ ਕਰੂਗਾ ਜਿਹੜਾ ਇੱਕਦਮ ਪੂਰਸ ਆ ਜਾਏ ਕਿੱਤਰ ਹੋ ਜਾਏ ਪਹਿਲੇ ਤਾਂ 2 ਤੋਂ 6 ਮਹੀਨੇ ਮੈਂ ਖਾਲਿਸਤਾਨ ਮੈਂ ਇਹ ਮੁੰਡੇ ਤਿਆਰ ਹੋ ਜੋ ਇਹ ਹੋ ਜੋ ਜਿਹੜੇ ਹਿੰਮਤ ਹੱਥ ਫਿਰੋ 1 ਮਿੰਟ ਵੀ ਲੱਗੇ ਜਦ ਪੁਲਿਸ ਆਈ 1 ਮਿੰਟ ਮੈਂ ਤੁਹਾਨੂੰ ਤੁਹਾਨੂੰ ਖਾਲਸਾ ਜੀ ਬੇਨਤੀ ਕਰਨਾ ਚਾਹਣਾ ਹੈ ਲੀਡਰ ਉਹ ਹੁੰਦਾ ਜਿਹੜੇ ਕੌਮ ਨੂੰ ਬਚਾਉਂਦਾ ਹੈ ਮਰਵਾਉਂਦਾ ਨਹੀਂ ਤੁਸੀਂ ਕੱਲ ਹੋਰ ਦੱਸਿਓ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੱਖਿਆ ਵਾਸਤੇ ਆਪਾਂ ਅੱਗੇ ਹੁਣ ਨਾ ਢਾਲ ਬੰਦੇ ਜੇ ਕੋਈ ਹੱਥ ਵੀ ਲਾ ਦੇ ਇੱਥੇ ਆਪਣੇ ਬੰਦਿਆਂ ਨੂੰ ਛਡਾਉਣ ਵਾਸਤੇ ਗੁਰੂ ਮਹਾਰਾਜ ਨੂੰ ਤੁਸੀਂ ਥਾਣੇ 'ਚ ਲੈ ਜਾਓ ਤੇ ਪਿੱਛੇ ਪਿੱਛੇ ਤੁਸੀਂ ਜਾਓ ਕਿ ਤੁਹਾਨੂੰ ਪਤਾ ਕੋਈ ਲਾਠੀ ਕਾਲ ਨਹੀਂ ਕਰੂਗਾ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਇੰਜ ਕੁਝ ਕਰਤਾ ਕੰਗਾ ਫਿਰ ਮੈਂ ਆਜ ਜਾਂ ਮੈਂ ਤੋਣਾ ਕਿ ਤੁਸੀਂ ਸੋਚੋ ਕੀ ਨਿਸ਼ਾਨਾ ਇਹਨਾਂ ਦਾ ਇਕੱਲਾ ਅਕਾਲੀ ਦਲ ਖਤਮ ਕਰਨਾ ਮੈਂ ਹੁਣੇ ਕਪਸਰ ਨੂੰ ਪੁੱਛ ਰਿਹਾ ਸੀ ਇਲੈਕਸ਼ਨ ਕਮਿਸ਼ਨ ਦੇ ਕੀ ਭਾਈ ਸਾਹਿਬ ਦਾ ਪਿੰਡ ਚੱਲ ਰਿਆ ਸੀ ਨਾ ਲੇਕ ਕਾ ਉਹ ਉਥੇ ਨਹੀਂ ਆਈ ਇਲੈਕਸ਼ਨ ਕਮਿਸ਼ਨ ਦੇ ਅਫਸਰ ਨੇ ਕਿਹਾ ਸਾਨੂੰ ਜੇ ਜੇਲ ਸੁਪਰਡੈਂਸ ਡਬਲ ਕੋਰਟਾ ਫੋਨ ਆਇਆ ਜੀ ਕਿ ਮੇਰੇ ਸਾਹਮਣੇ ਸੌਂ ਚੁੱਕੀ ਆ ਜੀ ਇਹਨਾਂ ਕਾਗਜ਼ੀ ਪਾਸ ਕਰੋ ਯਾ ਐਨਐਸਏ 'ਚ ਬੰਦਾ ਹੋਊ ਤੇ ਜੋਲ ਜੇਲ ਸੁਪਰਡੈਂਸ ਇੰਨਾ ਵਿਹਲਾ ਹੈ ਕਿ ਇੱਥੇ ਟੈਲੀਫੋਨ ਆਪ ਕਰੂ ਹੋਰ ਜਿਨੇ ਐਨਐਸਏ 'ਚ ਆਉਂਦਾ ਕਲੈਕਸ਼ਨ ਲਾ ਲੜ ਨਹੀਂ ਸਕਦੇ ਬਾਦਲ ਸਾਹਿਬ ਮੈਂ ਛੋਟਾ ਜਿਹਾ ਹੁੰਦਾ ਸੀ ਬਾਦਲ ਸਾਹਿਬ ਕਿਤੇ 3 ਸਾਲ ਕੋਇਮਬਟੂਰ ਜੇਲ ਸੀ 2 ਸਾਲ ਕਿਸੇ ਹੋਰ ਜੇਲ ਸੀ 4 ਸਾਲ ਕਿਸੇ ਹੋਰ ਜੇਲ ਸੀ ਮੈਨੂੰ ਯਾਦ ਹੈ ਇੱਕ ਗੱਲ ਕੋਇਮਬਟੂਰ ਦੀ ਰਾਮਨ ਲਾਡੂ ਕੋਇਮਬਟੂਰ ਸ਼ਹਿਰ ਉੱਥੇ ਜੇਲ ਰੱਖੇਗੇ ਸਾਨੂੰ 6 ਮਹੀਨਿਆਂ ਬਾਅਦ ਮਸਾ ਇੱਕ ਦਿਨ ਮਿਲ ਦਿੰਦੇ ਸੀ ਇੱਥੇ ਹਰ ਰੋਜ਼ ਪਰਵਾਰ ਮਿਲਦਾ 6 ਮਹੀਨਿਆਂ ਬਾਅਦ ਜਿੰਨੇ ਨੂੰ ਯਾਦ ਆ ਜਦੋਂ ਮੈਂ ਤੇ ਮੇਰੇ ਮਾਤਾ ਜੀ ਗਏ ਮਿਲ ਸਾਨੂੰ ਇੰਨਾ ਤੰਗ ਕਰਦੇ ਸੀ ਜਿਹੜੇ ਰਿਕਸ਼ੇ ਤੇ ਜਾਂ ਸਕੂਟਰ ਤੇ ਚੜਦੇ ਪੁਲਿਸ ਵਾਲੇ ਆ ਕੇ ਤੁਹਾਨੂੰ ਤਾਰਦੇ ਕਿ ਕੋਈ ਰਿਕਸ਼ਾ ਲੁੱਤੇ ਨਹੀਂ ਲੈ ਕੇ ਨਹੀਂ ਜਾਣਾ ਅਧਵਾਦੀ ਹੈ ਹੋ ਕੇ ਸਾਨੂੰ ਕਮਰਾ ਨਹੀਂ ਮਿਲਦਾ ਸੀ ਫਿਰ ਉੱਥੇ ਜੋਰਜ ਫਰਨਾਂਡੇ ਤੁਸੀਂ ਪਤਾ ਹੋਣਾ ਲੀਡਰ ਹੁੰਦਾ ਸੀ ਜੋਰਜ ਫਰਨਾਂਡੇ ਜਨਤਾ ਪਾਰਟੀ ਦਾ ਉਹਦੀ ਪਾਰਟੀ ਦੇ ਕੋਈ ਵਰਕਰ ਸੀ ਅਸੀਂ ਉਹਨੂੰ ਟੈਲੀਫੋਨ ਕੀਤਾ ਯਾਰ ਸਾਨੂੰ ਕੋਈ ਰਹਿਣ ਨੂੰ ਕੋਈ ਗੱਡੀ ਸਾਨੂੰ ਲੈ ਕੇ ਜਾਣ ਨੂੰ ਸਾਨੂੰ ਨਾ ਬੋਲੀ ਆਉਂਦੀ ਇੱਥੇ ਨਾ ਸਾਨੂੰ ਬੋਲੀ ਆਉਂਦੀ ਹੈ ਨਾ ਅਸੀਂ ਕੋਈ ਪਤਾ ਹੈ ਅਸੀਂ ਉਹਨਾਂ ਦੇ ਵਰਕਰਾਂ ਦੇ ਘਰੇ ਰਹਿੰਦੇ ਸੀ ਤੇ ਉਹ ਲੈ ਕੇ ਜਾਂਦੇ ਸੀ ਸਾਨੂੰ ਜੇਲ੍ਹ 'ਚ ਐਜੇ ਦੇਖੇ ਅੱਛਾ ਜਦੋਂ ਮੁਲਾਕਾਤ ਹੁੰਦੀ ਸੀ ਇੱਕ ਸੀਆਈਡੀ ਵਾਲਾ ਉਹਨਾਂ ਦਾ ਇੱਕ ਪਾਸੇ ਹੁੰਦਾ ਸੀ ਦੂਜਾ ਸੀਆਈਡੀ ਦੂਜੇ ਪਾਸੇ ਐ ਬੈਠੇ ਹੁੰਦੇ ਸੀ ਤੇ ਸਾਨੂੰ ਕਹਿੰਦੇ ਹੁੰਦੇ ਸੀ ਕਿ ਆਪਣੇ ਬਾਵਨਾ ਤੋਂ ਅੰਗਰੇਜ਼ੀ ਚ ਗੱਲ ਕਰ ਕੋਈ ਪੰਜਾਬੀ ਸਾਨੂੰ ਸਮਝ ਨਹੀਂ ਆਉਂਦੀ ਐ ਸੁਣਦੇ ਹੁੰਦੇ ਸੀ ਅਸਵੀ ਉਹ ਝੱਲ ਹੈ ਭਾਦਰ ਸਾਹਿਬ ਨੂੰ ਇਹ ਨਹੀਂ ਪਤਾ ਸੀ ਕਿ 3 ਸਾਲ ਬਾਅਦ ਛੱਡੇ ਜਾਓਗੇ ਜਾਂ 6 ਸਾਲ ਬਾਅਦ ਛੱਡੇ ਜਾਓਗੇ ਅੱਛਾ ਦੂਜੀ ਗੱਲ ਮੈਂ ਦੇਖ ਰਿਹਾ ਹਾਂ ਇਹ ਬੰਦੀ ਸੇ ਪਰਿਵਾਰ ਦਾ ਆ ਦੇਖ 34 ਸਾਲ ਅੱ비 ਵੀ ਮਾਤਾ ਨੂੰ ਇਹਨਾਂ ਦੇ ਘਰ ਵਾਲੇ ਨੇ 34 ਸਾਲ ਕਿਤੇ ਮੇਰੇ ਵੀਰ ਨੇ ਆਪਣੇ ਮੈਨਫੈਸਟੋ ਲਿਖਿਆ ਕਿ ਮੈਂ ਇਹਨਾਂ ਨੂੰ ਛੜਾਉਣਾ ਹੈ ਨਹੀਂ ਉਹ ਤਾਂ ਆਪਣੇ ਆਪ ਨੂੰ ਛੜਾਉਣ ਵਾਸਤੇ ਇਲੈਕਸ਼ਨ ਲੜ ਰਹੇ ਨੇ ਅਕਾਲੀ ਦਲ ਇਹਨਾਂ ਨੂੰ ਛੜਾਉਣ ਵਾਸਤੇ ਇਲੈਕਸ਼ਨ ਲੜ ਰਹੇ ਅਸੀਂ ਜਿੰਨੇ ਬੰਦੀ ਸੀ ਕ ਸਾਰੇ ਪਰਿਵਾਰ ਅਕਾਲੀ ਦਲ ਨਾਲ ਉਹਨਾਂ ਨੂੰ ਵਿਸ਼ਵਾਸ ਅਕਾਲੀ ਦਲ ਤੇ ਹੈ ਉਹ ਕੱਲਾ ਵੀਰ ਕਹਿੰਦਾ ਮੈਨੂੰ ਛੱਡ ਦਿਓ ਬਾਕੀ ਆ ਰਹਿਣ ਅੰਦਰ ਮੈਂ ਖਾਲਸਾ ਜੀ ਇਹ ਕਿਉਂ ਗੱਲਾਂ ਕਹਿ ਰਿਹਾ ਹਾਂ ਕੀ ਆਪਾਂ ਪਛਾਣੀਏ ਆਪਣੇ ਕਿਹੜੇ ਆ ਕਿਉਂਕਿ ਆਪਾਂ ਬਾਰ-ਬਾਰ ਧੋਖਾ ਖਾਈ ਜਾਂਦੇ ਆ ਉਹਦੇ ਬਾਅਦ ਪਛਤੋਣੇ ਆ ਆ ਤੁਸੀਂ ਦਾदू ਵਾਲ ਆ ਮੰਡ ਆ ਭਾਈ ਮੋਹਕਮ ਸਿੰਘ ਉਹਨਾਂ ਦੀ ਸ਼ਕਲਾ ਦੇਖ ਲਓ ਉਤੋਂ ਦੀ ਗਾਤਰਾ ਚੋਲੇ ਪਾਏ ਆ ਐਂ ਕਹਿਣਗੇ ਕਿ ਪਤਾ ਨਹੀਂ ਕਿੱਡਾ ਵੱਡਾ ਮਹਾਂਪੁਰਖ ਆ ਕੇ ਪਰ ਹੈ ਕੌਣ ਏਜੰਸੀਆਂ ਦੀ ਆਈਪੀ ਦੇ ਬੰਦੇ ਹੁਣ ਕਿੱਥੇ ਆ ਉਦੋਂ ਅਕਾਲੀ ਦੰਦੇ ਦੀ ਖਲਾਫ ਸਰਕਾਰ ਉਹ ਦੇ ਹੁੰਦੇ ਸੀ ਕਿ ਇਕੱਲੀ ਅਲ ਦੀ ਸਰਕਾਰ ਸੀ ਅੱਜ ਬੀਜੇਪੀ ਚ ਹੈ ਬੀਜੇਪੀ ਚ ਤੇ ਹਲੇ ਵੀ ਨਹੀਂ ਜਾਗੋਗੇ ਹਲੇ ਵੀ ਦੇਖੋਗੇ ਫਿਰ ਨੁਕਸਾਨ ਆਪਣੀ ਕੌਮ ਦਾ ਹੋ ਤੁਸੀਂ ਇਹ ਦੇਖੋ ਕਿੰਨਾ ਆਪਾਂ ਆਪਾਂ ਆਪਣੇ ਮੁੰਡੇ ਨੂੰ ਮਰੋਣਾ ਇੱਥੇ ਆ ਜਿਹੜੀ ਬੀਜੇਪੀ ਆ ਕੀ ਚਾਹੁੰਦੀ ਹੈ ਦੇਖੋ ਅੱਜ ਉਹਨਾਂ ਦੀ ਹਾਰ ਹੋ ਰਹੀ ਹੈ મોદી ਦੀ ਸਾਰੇ 400 ਕਹਿੰਦੇ ਸੀ 200 ਵੀ ਟਪਣੇ ਤੇ ਕਾਹ ਨੂੰ ਕਬਰਾੜ ਚ ਉਹਨੇ ਕੀ ਕਹਿਣ ਲੱਗ ਗਿਆ ਕਿ ਮੁਸਲਮਾਨ ਹੋਰੇ ਮੰਗਲ ਤੋਂ ਦਰਖੋਂਗੇ 70 ਸਾਲ ਤੱਕ ਹੋਏ ਹੀ ਨਹੀਂ ਤਾਂ ਹੁਣ ਕਿੱਦੋਂ ਖੋਲਣਗੇ ਉਹ 18% ਦਾ ਤੁਸੀਂ 70% ਹੈ ਉਹਨਾਂ ਨਿਸ਼ਾਨਾ ਹੈ ਕਿ ਪੋਲਰਾਈਜੇਸ਼ਨ ਇਕੱਠੇ ਕਰਾਓ ਹਿੰਦੂ ਭਾਈਚਾਰੇ ਨੂੰ ਡਰਾਓ ਤਾਂ ਵੋਟਾਂ ਪੈਣੀਆਂ ਉਹ ਵੋਟਾਂ ਦੀ ਰਾਜਨੀਤੀ ਕਰਦੇ ਐ ਅਸੀਂ ਆਪਣੇ ਸੂਬੇ ਦੀ ਕੌਮ ਤਗੜਾ ਕਰਨ ਵਾਸਤੇ ਕਰਦੇ ਐ ਬਰੇ ਇੰਸਾਨ ਹਾਂ ਅਸੀਂ ਲੜਾਈ ਲੜ ਰਹੇ ਆ ਕਿ ਪੰਜਾਬ ਨੂੰ ਬਚਾਈਏ ਕਿਉਂਕਿ ਆਪਣਾ ਘਰ ਹੈ ਆਪਣੇ ਘਰ ਵਿੱਚ ਆਪਾਂ ਕਦੇ ਇੱਥੋਂ ਜਾ ਨਹੀਂ ਸਕਦੇ ਜੇ ਇੱਥੇ ਨੁਕਸਾਨ ਹੋ ਗਿਆ ਇੱਥੇ ਤਬਾਹਗ ਆ ਗਿਆ ਇੱਥੇ ਐਜੰਸਰ ਆ ਗਏ ਜਿਹੜੇ ਅੱਗ ਲਾਉਂਦੇ ਆ ਆਪਣੇ ਬੱਚਿਆਂ ਦਾ ਕੀ ਹੋਊਗਾ ਤੁਹਾਡਾ ਕੀ ਹੋਊਗਾ ਆਪਾਂ ਦੇਖਿਆ ਉਹ 15 ਸਾਲ ਇਸ ਕਰਕੇ ਆਪਾਂ ਪਛਾਣਦੇ ਨਹੀਂ ਹੁਣ ਇੱਕਲ ਦੱਸਿਓ ਹੁਣ ਉਹਨਾਂ ਨੇ ਦੇਖਿਆ ਕਿ ਮੁਸਲਮਾਨ ਹੁਣ ਉਹਨਾਂ ਨੇ ਦੇਖਿਆ ਕਿ ਹਿੰਦੂ ਵੋਟ ਬੈਂਕ ਕਿਵੇਂ ਇਕੱਠੀ ਕਰੀਏ ਤੇ ਉਮੀਦਵਾਰ ਭੇਜਦਾ ਇੱਥੇ ਤੇ ਇੱਥੇ ਡਰਾਉਣ ਲੱਗੇ ਕਿ ਹਿੰਦੂ ਇਕੱਠੇ ਹੋ ਜਾਓ ਦੂਜੇ ਭਾਈ ਚਾਰੇ ਇਕੱਠੇ ਹੋ ਜਾਓ ਇੱਥੇ ਖਾਲਸਾ ਬਣ ਜੂਗਾ ਹਲੇ ਵੀ ਨਹੀਂ ਸਮਝਦੇ ਅਕਾਲੀ ਦਲ ਥੋੜੀ ਪਾਪ ਪਾਰਟੀ ਹੈ ਕੌਮ ਦੀ ਜਥੇਬੰਦੀ ਹੈ ਕੌਮ ਦੀ ਫੌਜ ਹੈ 103 ਸਾਲ ਪੁਰਾਣੀ ਪਾਰਟੀ ਹੈ ਥੋਡੇ ਵਾਸਤੇ ਲੜਾਈ ਲੜਦੀ ਹੈ ਕਿਸਾਨੀ ਦੀ ਲੜਾਈ ਲੜਦੀ ਹੈ ਗਰੀਬ ਦੀ ਲੜਾਈ ਲੜਦੀ ਹੈ ਅੱਜ ਕਿਸਾਨ ਤੁਹਾਡੇ ਟਿਊਬਲ ਕਨੈਕਸ਼ਨ ਹੈ ਬਾਦਲ ਸਾਹਿਬ ਨੇ ਦਿੱਤੇ ਹੈ ਉਹਦੇ ਵਿੱਚ ਮੁਫਤ ਬਿਜਲੀ ਆਉਂਦੀ ਹੈ ਬਾਦਲ ਸਾਹਿਬ ਨੇ ਕਾਲੀ ਦਲ ਨੇ ਦਿੱਤੇ ਹੈ ਪੱਕੀਆਂ ਮੰਨੀਆਂ ਤੁਹਾਡੇ ਪਿੰਡਾਂ 'ਚ ਬਰੋਣਾ ਦਾ ਕਾਲੀ ਦਲ ਹੈ ਆ ਨਹਿਰਾਂ ਦੇ ਕਸੀਆ ਕੱਢਣ ਵਾਲਾ ਕਾਲੀ ਦਲ ਹੈ ਆ ਖਾੜੇ ਤੇ ਅੰਡਰਗਰਾਉਂਡ ਪਾਈ ਪਾਉਣ ਵਾਲਾ ਕਾਲੀ ਦਲ ਹੈ ਤੁਹਾਡੇ ਟਰੈਕਟਰਾਂ ਦੇ ਟੈਕਸ ਲੱਗਦਾ ਸੀ ਮਾਫ ਕਰਨ ਵਾਲਾ ਕਾਲੀ ਦਲ ਹੈ ਇਹ ਤਾਂ ਵੱਡੀ ਕਿਸਾਨੀ ਦੀ ਜਥੇਬੰਦੀ ਕੀ ਹੋ ਜਾਂਦੀ ਹੈ ਆ ਗਰੀਬ ਨੂੰ ਆਟਾ ਦਾਲ ਸ਼ਗਲ ਪੈਨਸ਼ਨ ਦੇਣ ਵਾਲਾ ਅਕਾਲੀ ਦਲ ਦਾ 200 ਯੂਨਿਟ ਮਾਫ ਕਰਨ ਵਾਲਾ ਉਹਨਾਂ ਦਾ ਅਕਾਲੀ ਦਲ ਦਾ ਲੜਕੀਆਂ ਨੂੰ ਸਾਈਕਲ ਦੇਣ ਵਾਲਾ ਅਕਾਲੀ ਦਲ ਦਾ ਨੌਜਵਾਨਾਂ ਨੂੰ ਜੇਮ ਖੇਡਣ ਦੇ ਨਾਲ ਅਕਾਲੀ ਦਲ ਸੀ World Cup ਕਬੱਡੀ ਕਰਾਉਣ ਵਾਲਾ ਕਬੱਡੀ ਨੂੰ ਪਿੰਡਾਂ ਤੋਂ ਕਿੱਥੇ ਪਹੁੰਚਾਈ ਅਕਾਲੀ ਦਲ ਨੇ ਪਹੁੰਚਾਈ ਆ ਸਾਰਾ ਕੁਝ ਤਾਂ ਬੰਦ ਕਰ ਤਾ ਨਸਲ ਕਿਉਂਕਿ ਆਪਾਂ ਗੱਲਾਂ ਚਾਉਣ ਲੱਗੇ ਕੈਪਟਨ ਅਮਰਿੰਦਰ ਸਿੰਘ ਨੇ ਗੁਰਕਾ ਸਾਹਿਬੀ ਸੌਖਾ ਦੀ ਆਓ ਜੀ ਇੱਕ ਇੱਕ ਸ ਹੈ ਕੈਪਟਨ ਨੂੰ ਪਾ ਲਈ ਆ ਝਾੜੂ ਵਾਲਿਆਂ ਨੇ ਕੰਧ ਜੀ ਲੈਂਦਾ ਕਿੱਕ ਮੌਕਾ ਝਾੜੂ ਚੱਲਾ ਇੱਕੀ ਇਹਨੂੰ ਦੇ ਦਿਓ 10 ਸਾਲ ਗ੍ਰਾਹਮ ਕਰ ਲੈ ਜਿੰਦੀ ਦੇ 10 ਸਾਲ 20 ਸਾਲ ਦਾ ਜਵਾਬ 30 ਸਾਲ ਦਾ ਹੋ ਗਿਆ ਦੂਜੇ ਸ਼ੂਭੇ ਅੱਗੇ ਵੱਧ ਗਏ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਅੱਜ ਤੁਸੀਂ ਕਮਜ਼ੋਰ ਕਰਤਾ ਆਪ ਬੀਜੇਪੀ ਨੇ ਦੇਖਿਆ ਕਿ ਹੁਣ ਲਾਓ ਬਦਲੇ ਇਹਨਾਂ ਨਾਲ ਆ ਜਿਹੜੇ ਧਰਨੇ ਦਿੰਦੇ ਸੀ ਕਿਸਾਨੀ ਦਾ ਮੋਦੀ ਦੇ ਖਿਲਾਫ ਕਰੋ ਹੁਣ ਠੀਕ ਇਹਨਾਂ ਨੂੰ ਕਿਉਂਕਿ ਇਹਨਾਂ ਦੀ ਤਾਕਤ ਤਾਂ ਖਤਮ ਕਰਤੀ ਅਸੀਂ ਤਾਕਤ ਹਜ਼ੂਰ ਸਾਹਿਬ ਤੇ ਅੱਜ ਆਰਐਸਐਸ ਕਾਬਜ਼ ਹੈ ਤਾਕਤ ਪਟਨਾ ਸਾਹਿਬ ਤੇ ਕਮੇਟੀ ਦੇ ਸਾਰੀ ਆਰਐਸਐਸ ਕਾਬਜ਼ ਹੋ ਗਈ ਦਿੱਲੀ ਗੁਰਦੁਆਰਾ ਪ੍ਰਬੰਧਕ ਮੈਂਗੀ ਕੰਪਲੀਟਲੀ ਬੀਜੇਪੀ ਦੇ ਕੰਟਰੋਲ ਦੇ ਥੱਲੇ ਆ ਗਈ ਆਰਐਸਐਸ ਦੇ ਸ਼ਰੂਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਤੋੜਤਾ ਕਹ ਕੀ ਹੈ ਹਰਿਆਣਾ ਲੱਕ ਕਰ ਦਿੱਤਾ ਜਿਹੜਾ ਕੰਮ ਅੰਗਰੇਜ਼ ਨਹੀਂ ਕਰ ਸਕਦੇ ਸੀ ਤੁਸੀਂ ਆਪਣੀ ਪਾਰਟੀ ਨੂੰ ਕਮਜ਼ੋਰ ਕਰਦਾ ਉਹ ਕਰ ਗਏ ਤੇ ਹੁਣ ਕਿਦੋਂ ਜਾਗੋਗੇ ਜਦੋਂ ਛੋਟੇ ਤੇ ਕਮਜ਼ੋਰ ਹੁਣ ਹੁਣ ਆਰਐਸਐਸ ਫੈਸਲਾ ਕਰਿਆ ਕਰੂਗੀ ਕਿਵੇਂ ਅਰਦਾਸ ਕਰਨੀ ਹੈ ਅਜੇ ਤਰ੍ਹਾਂ ਤਾਂ ਕਿਨ ਕਿ ਕੌਣ ਬਣੂਗਾ ਆ ਸਾਰਾ ਕੁਝ ਦੇਣ ਲੱਗੀ ਹੋ ਆਪਣੇ ਕਈ ਲੋਕ ਆਪਣੇ ਮੈਂ ਕਈ ਵਾਰ ਹੈਰਾਨ ਹੁੰਦਾ ਆਪਣੇ ਸਿੱਖ ਭੈਣ ਭਰਾਵ ਦੇ ਦੋ ਦੋ ਗਨਮੈਨਾ ਪਿੱਛੇ ਕੌਮ ਪਿੱਛੇ ਚਲੇ ਜਾਂਦੇ ਦੂਗੇ ਪਾਸੇ ਦੋ ਦੋ ਗਨਮੈਨਾ ਪਿੱਛੇ ਐਜੀ ਹਾਲਾਤ ਬਣੀ ਪਈ ਹੈ ਉਹ ਤੁਸੀਂ ਇੱਕ ਗੱਲ ਦੱਸੋ 1 ਜੂਨ 40 ਸਾਲ ਪਹਿਲੇ ਕੀ ਹੋਇਆ ਦਰਬਾਰ ਸਾਹਿਬ ਤੇ ਟੈਂਕਾਂ ਤੋਫਾਂ ਦਾ ਕਾਂਗਰਸ ਨੇ ਹਮਲਾ ਕੀਤਾ ਪੂਰੇ ਦੇਸ਼ ਵਿੱਚ ਭਾਵੇਂ ਤਮਿਲਨਾਡੂ ਐ ਭਾਵੇਂ ਪਟਨਾ ਐ ਭਾਵੇਂ ਕਾਂਪੂਰ ਐ ਭਾਵੇਂ ਨਾਗਪੂਰਾ ਭਾਵੇਂ ਦਿੱਲੀ ਐ ਦੁੰਬਈ ਐ ਜਿੱਥੇ ਸਿੱਖ ਦਿਗਦਾ ਸੀ ਉਹਨੂੰ ਫੜ ਲੈਂਦੇ ਸੀ ਪੈਣਾ ਭਰਾਵਾਂ ਨੂੰ ਵਿਸਾਰ ਦਿੰਦੇ ਸੀ ਆ 40 ਸਾਲ ਹੋ ਗਏ ਕਿਸੇ ਨੇ ਇਨਸਾਫ ਨਹੀਂ ਦਿੱਤਾ ਪਰ ਫਿਰ ਵੀ ਆਪਣੇ ਬੰਦੇ ਕਾਂਗਰਸ ਨੂੰ ਮਿੰਟਾਂ 'ਚ ਮੈਂ ਕਿਥੇ ਕਾਂਗਰਸ ਦਾ ਪੂਰਾ ਐਮਐਲਏ ਬਣ ਰਿਹਾ ਮੈਂ ਕਾਂਗਰਸੀਆਂ ਦੀ ਮੈਂ ਕਾਂਗਰਸੀਆਂ راہਲ ਗਾਂਧੀ ਪੰਜਾਬ ਜੜਾ ਸਰਕਾਂ ਤੇ ਆਪਾਂ ਹਾਰ ਲੈ ਕੇ ਖੜੇ ਤੇ ਫਿਰ ਆਪਣੇ ਆਪ ਨੂੰ ਕਹਿੰਦੇ ਆਂ ਕੌਮ ਬੜੀ ਪਾਦ ਰਹੀ ਆ ਮੈਂ ਆ ਮੇਰੇ ਕੋਲੇ ਮੇਰਾ ਆਈਟੀ ਵਾਲਾ ਬੰਦਾ ਦੱਸ ਰਿਹਾ ਸੀ 84 ਵਿੱਚ ਕਤਲੇਬ ਹੋਇਆ 85 ਵਿੱਚ ਪੰਜਾਬ ਵਿੱਚ ਵਿਧਾਨ ਸਭਾ ਦੇ ਇਲੈਕਸ਼ਨ ਇੱਕ ਸਾਲ ਬਾਅਦ ਹੀ 34 ਸੀਟਾਂ ਕਾਂਗਰਸ ਜਿੱਤ ਕੇ ਨਹੀਂ 18 ਸੀਟਾਂ ਉਹ ਮਾਝੇ ਤੋਂ ਜਿੱਤ ਕੇ ਆਈ ਸੀ ਦੇਖੋ ਇੱਕ ਸਾਲ ਦੀਆਂ ਪੱਟਪੰਥੇ ਦਿੱਤਾ ਮਗਰ ਮਗਰ ਤੇ ਹੁਣ ਆਪਣੀ ਪਾਰਟੀ ਵਾਸਤੇ ਤਾਂ ਸਾਰੇ ਨਹੀਂ ਜੀ ਇਹਨੂੰ ਖਤਮ ਕਰਨਾ ਹੈ ਜਿਹੜਾ ਆਉਂਦਾ ਹੈ ਨਿਸ਼ਾਨਾ ਉਹਨੂੰ ਪਤਾ ਹੈ ਕਿ ਸਿੱਖ ਕੌਮ ਦੀ ਤਾਕਤ ਕਾਲੀ ਦਲ ਹੈ ਉਹ ਕਹਿੰਦਾ ਸਿੱਖ ਕੌਮ ਨੂੰ ਕਮਜ਼ੋਰ ਕਰਨਾ ਮੀਨਸ ਕਾਲੀ ਦਲ ਨੂੰ ਖਤਮ ਕਰ ਦਿਓ ਤੇ ਫਿਰ ਵੀ ਨਹੀਂ ਆਪਾਂ ਸਮਝਾਂਗੇ ਫਿਰ ਵੀ ਨਹੀਂ ਪਛਾਣਾਂਗੇ ਕਿਹੜੇ ਏਜੰਸੀਆਂ ਦੇ ਬੰਦੇ ਐ ਕਿਹੜੇ ਆਪਾਂ ਨੂੰ ਕਮਜ਼ੋਰ ਕਰਨ ਦੇ ਐ ਬਿਰਸਾ ਸਿੰਘ ਮੈਨਲਾਤ ਮੈਨਲਾ چھوٹਾ ਹੁੰਦਾ ਸੀ ਉਮਰੇ ਕਿੰਨਾ ਸੀ 13 ਸਾਲ ਦਾ 13 ਸਾਲ ਦਾ ਸੀ

ਦੇ ਕੋ ਆਪਣੀ ਤਾਕਤ ਆਪਣੀ ਤਾਕਤ ਹੀ ਹੈ ਵਿਰਸਾ ਸਿੰਘ ਬਲਟੋਹਾ ਨੂੰ ਦੱਸ ਦਿਓ ਕਿ ਅਸੀਂ ਪਛਾਣਦੇ ਆਂ ਮਾਝੇ ਵਾਲਿਓ ਮੈਂ ਤੁਹਾਨੂੰ ਅੱਜ ਦੱਸਦਾ ਮਾਲਵੇ ਦੀ ਸਾਰੀਆਂ ਸੀਟਾਂ ਪਾ ਜਿੱਤ ਰਿਆਂ ਮੈਂ ਤਾਂ ਹੁਣ ਯਾਤਰਾ ਕਰਕੇ ਆਇਆ ਅਸੀਂ ਅਰਗੰਗ ਮਾਲਵੇ ਦੀ ਇੱਕ ਵੀ ਸੀਟ ਅਕਾਲੀ ਗੱਲ ਨਹੀਂ ਹਾਰਿਆ ਸਾਰੇ ਜਿੱਤ ਰਿਆਂ ਹੁਣ ਸਭ ਤੋਂ ਪੰਤਿਕ ਸੀਟ ਮੰਨੀ ਜਾਂਦੀ ਆਂ ਖਡੂਰ ਸਾਹਿਬ ਹੁਣ ਜੇ ਮਾਲਵੇ ਨੂੰ ਖਡੂਰ ਸਾਹਿਬ ਵਾਲਿਓ ਆਪਣੇ ਆਪ ਨੂੰ ਮਾਜੇ ਦੇ ਸ਼ੇਰ ਕਰਨੇ ਉਹ ਦੇਖਦੇ ਆ ਤੁਸੀਂ ਭਜਾਉਣੇ ਆ ਕਾਂਗਰਸ ਨੂੰ ਤੁਸੀਂ ਭਜਾਉਣੇ ਆ ਝਾੜੂ ਵਾਲੇ ਨੂੰ ਤੁਸੀਂ ਪੜਾ ਭਜਾਉਣੇ ਆ ਏਜੰਟਾਂ ਨੂੰ ਤੁਸੀਂ ਭਜਾਉਣੇ ਆ ਦੂਜਿਆਂ ਨੂੰ ਦੇਖਦੇ ਆ ਦੇਖਣਾ ਚਾਹਣਾ ਹੈ ਕਿੰਨੇ ਜਜ਼ਬਾਤ ਦਾ ਕੀ ਆਪਾਂ ਖੜਦੇ ਆ ਆਪਣੇ ਨਾ ਪਾਰਟੀ ਨਾਲ ਆਈ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹਦਾ ਸੀ ਤੁਸੀਂ ਜਰੂਰ ਜਾ ਕੇ ਸੋਚਿਓ ਜਿਹੜਾ ਗੱਲ ਕਰੇ ਉਹਨਾਂ ਨੂੰ ਆ ਸਵਾਲ ਜਰੂਰ ਪੁੱਛਿਓ ਕਿ ਆ ਸਵਾਲਾਂ ਦੇ ਜਵਾਬ ਦੇ ਦਿਓ ਤੇ ਤੁਹਾਨੂੰ ਆਪਣੇ ਆਪ ਹੀ ਤੁਹਾਡੇ ਦਿਮਾਗ ਵਿੱਚ ਅਸਲੀ ਤੇਰਾ ਪਿੱਛਰ ਆ ਜੂਗੀ ਕਿ ਥੋੜੀ ਪਾਟੀ ਥੋੜੀ ਜਥੇਬੰਦੀ ਲੜਨ ਮਨ ਵਾਲੀ ਜਥੇਬੰਦੀ ਕੱਲੀ ਇੱਕ ਜਥੇਬੰਦੀ ਆ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਆ ਜਾਂਦਾ ਸਾਡੇ ਵਾਸਤੇ ਸ਼ਹਾਦਤ ਦੇਣੀ ਕੋਈ ਵੱਡੀ ਗੱਲ ਨਹੀਂ ਨਾ ਅਸੀਂ ਭੱਜੀਏ ਨਾ ਲੁਕੀਏ ਅਸੀਂ ਲੜਦੇ ਆਂ ਤੇ ਛਾਤੀ ਤਾਣ ਕੇ ਲੜਦੇ ਆਂ ਅੱਖੇ-ਅੱਖੇ ਲੜਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ